ਮੈਂ ਤਾਂ ਇੱਕ ਗੱਲ ਕਹੂੰਗਾ ਕਿ ਸੁਸਾਈਡ ਹਮੇਸ਼ਾ ਬੁਜ਼ਦਿਲ ਕਰਦੇ ਨੇ।
ਭਾਖੜਾ ਦੇ ਵਿੱਚ ਕਿੰਨੀਆਂ ਲਾਸ਼ਾਂ ਪਈਆਂ ਨੇ, ਕਿੰਨਾ ਕੁਝ ਪਿਆ ਹੈ?
ਲਾਸ਼ਾਂ ਤਾਂ ਮੇਰੇ ਵੀਰ ਦੇਖੋ, ਕੰਕਾਲ ਜਿਹੜੀਆਂ ਬਣ ਗਈਆਂ, ਲੱਖਾਂ ਦੇ ਹਿਸਾਬ ਨਾਲ ਪਈਆਂ, ਕੋਈ ਗਿਣਤੀ ਨਹੀਂ ਉਹਦੀ, ਲੱਖਾਂ ਦੇ ਹਿਸਾਬ ਨਾਲ। ਮੇਰੇ ਹਿਸਾਬ ਨਾਲ ਪੰਜਾਬ ਦੇ ਅੰਦਰ ਪ੍ਰਤੀ ਦਿਨ ਦੇ ਹਿਸਾਬ ਨਾਲ 5 ਤੋਂ ਲੈ ਕੇ 12 ਬੰਦੇ ਡੇਲੀ ਮਰਦੇ ਨੇ। ਕੋਈ ਦਿਨ ਨਹੀਂ ਹੁੰਦਾ ਜਿਸ ਦਿਨ ਬੰਦਾ ਨਹੀਂ ਮਰਦਾ। ਡੈਡੀ ਮੇਰਾ ਇੱਕ ਦਿਹਾੜੀ ਮਜ਼ਦੂਰੀ ਵਾਲਾ ਬੰਦਾ ਸੀ, ਜਿਹੜਾ ਖੇਤਾਂ ਦੇ ਅੰਦਰ ਕਿਸੇ ਦੇ ਸੀਰੀ ਲੱਗਿਆ ਹੋਇਆ ਸੀ। ਮਾਂ 6 ਮਹੀਨੇ ਦੀ ਉਮਰ 'ਚ ਗੁਜ਼ਰ ਗਈ ਤੇ ਇਕਲੌਤਾ ਮੈਂ, ਇਕੱਲਾ ਮੈਂ ਬੇਟਾ ਥਾ, ਤਿੰਨ ਭੈਣਾਂ ਸੀ ਮੇਰੇ ਉੱਪਰ। ਸੰਨ 1993, ਮਹਿਜ਼ 12 ਸਾਲ ਦੀ ਮੇਰੀ ਉਮਰ ਸੀ ਜਦ ਇਹ ਜ਼ਿੰਮੇਵਾਰੀ ਮੈਨੂੰ। ਰਿਸ਼ਤੇਦਾਰ ਇਹ ਕਹਿੰਦੇ ਤੇ ਬਈ ਤੇਰੇ ਬੱਚੇ ਤੂੰ ਪਾਲ। ਮੇਰੇ ਡੈਡੀ ਨੂੰ ਕਹਿੰਦਾ, ਸਾਡਾ ਕੋਈ ਲੈਣਾ ਦੇਣਾ ਨਹੀਂ, ਪੈਦਾ ਤੂੰ ਕੀਤੇ, ਤੂੰ ਜਾਣ, ਘਰ ਵਾਲੀ ਤੇਰੀ ਮਰੀ, ਸਾਡੀ ਨਹੀਂ ਮਰੀ। ਪਰ ਜਦ ਮੈਂ ਪਹਿਲੀ ਵਾਰ ਇੱਕ ਮਹਿਲਾ ਦੀ ਜਾਨ ਬਚਾਈ, ਉਸ ਟਾਈਮ ਮੇਰਾ ਨਾਮ ਪੈ ਗਿਆ ਸੀ ਆਸ਼ੂ ਮਲਿਕ ਗੋਤਾਖੋਰ। ਮੈਨੂੰ ਇਹ ਨਹੀਂ ਪਤਾ ਸੀ ਗੋਤਾਖੋਰ ਹੁੰਦਾ ਕੀ ਹੈ। ਗੋਤਾਖੋਰ ਮੇਰੇ ਡੈਡੀ ਨੂੰ ਇਹ ਲੱਗ ਰਿਹਾ ਸੀ ਗੋਤਾਖੋਰ ਕਿਸੇ ਚੋਰ ਨੂੰ ਕਹਿੰਦੇ ਨੇ। ਸਰਕਾਰ ਦੇ ਕਿਸੇ ਨੁਮਾਇੰਦੇ ਨੂੰ, ਪੁਲਿਸ ਨੂੰ ਜਾਂ ਕਿਸੇ ਮਹਿਕਮੇ ਦੇ ਆਦਮੀ ਨੂੰ ਸਾਹਮਣੇ ਆ ਕੇ ਇਹ ਚੀਜ਼ ਦਾ ਬਿਆਨ ਦੇਣਾ ਚਾਹੀਦਾ ਕਿ ਤੁਸੀਂ ਡਰੋ ਨਾ, ਆਪਾਂ ਤੁਹਾਡੇ ਨਾਲ। ਅਗਰ ਕਈ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਬੰਦਾ ਸੁਸਾਈਡ ਕਰ ਰਿਹਾ ਹੈ ਜਾਂ ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਐਕਸੀਡੈਂਟ ਹੋ ਗਿਆ, ਤੁਹਾਨੂੰ ਭੱਜ ਕੇ ਉਹਦੀ ਮਦਦ ਕਰਨੀ ਚਾਹੀਦੀ ਹੈ। ਆਪਾਂ ਖੜੇ, ਤੁਸੀਂ ਟੈਨਸ਼ਨ ਨਾ ਲਓ। ਬੰਦੇ ਡਰਦੇ ਮਾਰੇ ਕੋਈ ਹੱਥ ਨਹੀਂ ਪਾਉਂਦਾ। ਅੱਜ ਮੇਰੇ 18.5 ਲੱਖ ਫੋਲੋਵਰ ਹੋ ਗਏ YouTube, Facebook, Instagram ਤੇ 18.5 ਲੱਖ ਫੋਲੋਵਰ ਹੋ ਗਏ। ਕਦੇ ਮੈਂ ਆਪਣੇ ਆਪ ਨੂੰ ਸਟਾਰ ਨਹੀਂ ਮੰਨਿਆ। ਕਦੇ ਦੇਖਿਆ ਮੇਰੇ ਪਿੱਛੇ ਕੋਈ ਬੋਡੀਗਾਰਡ ਘੁੰਮ ਰਿਹਾ? ਨਾ ਕੋਈ ਖਾਣ ਦਾ ਸੋਰਸ ਸੀ, ਨਾ ਕਮਾਉਣ ਦਾ ਸੋਰਸ ਸੀ। ਕੱਲਾ ਤੇ ਕੱਲਾ ਇੱਕ ਨਹਿਰ, ਔਰ ਨਹਿਰ ਤੋਂ ਇਲਾਵਾ ਕੋਈ ਨਹੀਂ। ਉਹ ਰੱਬ ਤੀ ਔਰ ਇਹ ਜਿਹੜਾ ਸਮਾਜ ਸਾਡਾ ਵੀਡੀਓ ਦੇਖ ਰਿਹਾ।
India Focus24 ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਛੋਟੇ ਮੁੱਦਾ ਤੇ ਵੱਡੇ ਸਵਾਲ ਦੇ ਵਿੱਚ ਸਾਡੇ ਨਾਲ ਆਸ਼ੂ ਮਲਿਕ, ਗੋਤਾਖੋਰ ਆਸ਼ੂ ਮਲਿਕ ਜੀ ਮੌਜੂਦ ਨੇ। ਸੋ ਪਹਿਲਾਂ ਤਾਂ ਮਲਿਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ।
Thank you so much, ਤੁਸੀਂ ਮੈਨੂੰ ਇਸ ਕਾਬਿਲ ਸਮਝਿਆ।
ਸਭ ਤੋਂ ਪਹਿਲਾਂ ਤਾਂ ਮਲਿਕ ਸਾਹਿਬ, ਪਹਿਲਾ ਸਵਾਲ ਤਾਂ ਇਹੀ ਬਣ ਗਿਆ ਕਿ ਆਸ਼ੂ ਮਲਿਕ ਗੋਤਾਖੋਰ ਕਿਵੇਂ ਬਣ ਗਿਆ, ਉਹ ਵੀ ਭਾਰਤ ਦਾ ਨੰਬਰ 1 ਗੋਤਾਖੋਰ?
ਸਰ, ਪਹਿਲੀ ਗੱਲ ਤਾਂ ਮੈਂ ਪਰਮਾਤਮਾ ਦੀ ਕਿਰਪਾ ਨਾਲ ਇੱਕ ਆਮ ਆਦਮੀ ਹਾਂ, ਕਦੇ ਮੈਂ ਆਪਣੇ ਆਪ ਨੂੰ ਖਾਸ ਨਹੀਂ ਸਮਝਿਆ। ਔਰ ਦੂਜੀ ਗੱਲ, ਜਦ ਵੀ ਕੋਈ ਬੰਦਾ ਕੋਈ ਕੰਮ ਕਰਦਾ ਹੈ ਨਾ, ਉਹਦੇ ਲਈ ਨਾ ਇੱਕ ਪੇਪਰ ਵਰਕ ਕਰਦਾ ਹੈ, ਪੜ੍ਹਾਈ ਕਰਦਾ ਹੈ। ਮੈਨੂੰ ਹਾਲਾਤ ਨੇ ਗੋਤਾਖੋਰ ਬਣਾਤਾ, ਘਰ ਦੀ ਗਰੀਬੀ ਨੇ ਮੈਨੂੰ ਗੋਤਾਖੋਰ ਬਣਾਤਾ। ਡੈਡੀ ਮੇਰਾ ਇੱਕ ਦਿਹਾੜੀ ਮਜ਼ਦੂਰੀ ਵਾਲਾ ਬੰਦਾ ਸੀ, ਜਿਹੜਾ ਖੇਤਾਂ ਦੇ ਅੰਦਰ ਕਿਸੇ ਦੇ ਸੀਰੀ ਲੱਗਿਆ ਹੋਇਆ ਸੀ। ਮਾਂ 6 ਮਹੀਨੇ ਦੀ ਉਮਰ 'ਚ ਗੁਜ਼ਰ ਗਈ ਤੇ ਇਕਲੌਤਾ ਮੈਂ, ਇਕੱਲਾ ਮੈਂ ਬੇਟਾ ਥਾ, ਤਿੰਨ ਭੈਣਾਂ ਸੀ ਮੇਰੇ ਉੱਪਰ।
ਉਹ ਡੈਡੀ ਇਕੱਲਾ ਕੰਮ ਕਰਨ ਵਾਲਾ ਤੇ ਘਰ ਦੇ ਅੰਦਰ ਕੋਈ ਸਾਧਨ ਨਹੀਂ ਤਾਂ ਕਿਸੇ ਤਰੀਕੇ ਦਾ ਵੀ, ਕੋਈ ਪ੍ਰੋਪਰਟੀ ਨਹੀਂ। ਦਾਦੇ ਕਈ ਵਾਰ ਨਾ ਦਾਦੇ ਪੜਦਾਦੇ ਪ੍ਰੋਪਰਟੀਆਂ ਛੱਡ ਕੇ ਚਲੇ ਜਾਂਦੇ ਵੀ ਕਿਸੇ ਕੋਲ ਖੇਤ, ਕਿਸੇ ਕੋਲ ਕੋਠੀ, ਕਿਸੇ ਕੋਲ ਜ਼ਮੀਨ, ਪਰ ਸਾਡੇ ਕੋਲ ਕੁਛ ਨਹੀਂ ਤਾਂ 0/0 ਤੇ। ਘਰ ਦਾ ਕਿਰਾਇਆ ਜਿਹੜਾ ਸੀ ਉਹ 10 ਰੁਪਏ ਮਹੀਨਾ ਸੀ। 1993 ਦਾ ਟਾਈਮ ਸੀ, ਸਨ 1993। ਮਹਿਜ਼ 12 ਸਾਲ ਦੀ ਮੇਰੀ ਉਮਰ ਸੀ ਜਦ ਇਹ ਜ਼ਿੰਮੇਵਾਰੀ ਮੇਰੇ ਉੱਪਰ ਪਈ ਸੀ। ਪਰ ਕੋਈ ਸਾਥ ਦੇਣ ਵਾਲਾ ਨਹੀਂ, ਕੁਛ ਪਤਾ ਨਹੀਂ ਸੀ, ਕੋਈ ਰਿਸ਼ਤੇਦਾਰ ਨੇ ਹੱਥ ਖੜੇ ਕਰਤੇ ਤੇ ਰਿਸ਼ਤੇਦਾਰ ਇਹ ਕਹਿੰਦੇ ਤੇ ਬਈ ਤੇਰੇ ਬੱਚੇ ਤੂੰ ਪਾਲ। ਮੇਰੇ ਡੈਡੀ ਨੂੰ ਕਹਿੰਦਾ ਸਾਡਾ ਕੋਈ ਲੈਣਾ ਦੇਣਾ ਨਹੀਂ, ਪੈਦਾ ਤੂੰ ਕੀਤੇ ਤੂੰ ਜਾਣ, ਘਰ ਵਾਲੀ ਤੇਰੀ ਮਰੀ ਸਾਡੀ ਨਹੀਂ ਮਰੀ। ਤਾਂ ਟੌਰਚਰ ਕਰਨ ਵਾਲੇ ਬਹੁਤੇ, ਮਤਲਬ ਜਿਹੜਾ ਮਾਈਂਡ, ਜਿਹੜਾ ਦਿਮਾਗ ਨੂੰ ਟੌਰਚਰ ਕਰਨ ਵਾਲੇ ਬਹੁਤੇ, ਮੈਂਟਲੀ ਜਿਹਨੂੰ ਟੌਰਚਰ ਕਹਿੰਦੇ ਆ।
ਮੈਂਟਲੀ ਟੌਰਚਰ।
ਤੇ ਪਲੱਸ ਵੈਸੇ ਵੀ ਜਿਹੜੇ ਬੰਦੇ ਟੋਨ ਕਰਦੇ ਤੇ ਬਈ ਇਹ ਤਾਂ ਗਰੀਬ ਹੈ, ਇਹਦੇ ਕੋਲ ਕੁਛ ਨਹੀਂ ਅੱਲੇ ਪੱਲੇ, ਡੈਡੀ ਨੂੰ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਤੇ। ਪਰ ਜਦ ਮੈਂ ਪਹਿਲੀ ਵਾਰ ਇੱਕ ਮਹਿਲਾ ਦੀ ਜਾਨ ਬਚਾਈ, ਉਸ ਟਾਈਮ ਮੇਰਾ ਨਾਮ ਪੈ ਗਿਆ ਸੀ ਆਸ਼ੂ ਮਲਿਕ ਗੋਤਾਖੋਰ। ਮੈਨੂੰ ਇਹ ਨਹੀਂ ਪਤਾ ਸੀ ਗੋਤਾਖੋਰ ਹੁੰਦਾ ਕੀ ਹੈ। ਗੋਤਾਖੋਰ ਮੇਰੇ ਡੈਡੀ ਨੂੰ ਇਹ ਲੱਗ ਰਿਹਾ ਸੀ ਗੋਤਾਖੋਰ ਚ ਕਿਸੇ ਚੋਰ ਨੂੰ ਕਹਿੰਦੇ ਨੇ। ਜਦ ਅਗਲੇ ਦਿਨ ਮੇਰਾ ਅਖਬਾਰ 'ਚ ਨਾਮ ਛਪਿਆ ਨਾ, ਡੈਡੀ ਡਰ ਗਿਆ ਸੀ। ਔਰ ਜਿਸ ਦਿਨ ਮੈਂ ਉਸ ਮਹਿਲਾ ਨੂੰ ਕੱਢਿਆ ਤੇ ਮੈਂ ਡਰ ਗਿਆ ਸੀ, ਸਾਰੀ ਰਾਤ ਨਹੀਂ ਸੋਇਆ ਸੀ ਮੈਂ। ਮੇਰਾ ਫਸਟ ਕੇਸ ਸੀ ਕਿਸੇ ਨੂੰ ਜਾਨ, ਔਰ ਜਿਹੜੀ ਲੇਡੀਜ਼ ਦੀ ਮੈਂ ਜਾਨ ਬਚਾਈ ਸੀ ਨਾ, ਮੇਰੇ ਤੋਂ 4 ਗੁਣਾ ਜ਼ਿਆਦਾ ਮੋਟੀ ਸੀ ਉਹ। ਮੈਂ ਤਾਂ ਇੱਕ ਨਿੱਕਾ ਜਿਹਾ 12 ਸਾਲ ਦਾ ਬੱਚਾ, ਕਿੱਥੇ ਉਹ 35 36 ਸਾਲ ਦੀ ਲੇਡੀਜ਼ ਔਰ ਪੂਰੀ ਹੈਲਥੀ ਸਰੀਰ ਤੋਂ।
ਕੀ ਸੋਚ ਕੇ ਛਾਲ ਮਾਰਤੀ ਨਹਿਰ 'ਚ?
ਬਸ ਰੱਬ ਦਾ ਨਾਮ ਲੈ ਕੇ, ਪਤਾ ਹੀ ਨਹੀਂ ਸੀ। ਮੈਂ ਤਾਂ ਇਹ ਸੋਚ ਰਿਹਾ ਸੀ ਮੈਂ ਬਚ ਕਿਵੇਂ ਗਿਆ। ਮੈਂ ਇਹ ਨਹੀਂ ਸੋਚ ਰਿਹਾ ਕਿ ਉਹ ਲੇਡੀਜ਼ ਕਿਵੇਂ ਬਚ ਗਈ, ਮੈਂ ਆਪਣੇ ਆਪ ਨੂੰ ਸੋਚ ਰਿਹਾ ਸੀ ਕਿ ਮੈਂ ਕਿਵੇਂ ਬਚ ਗਿਆ।
ਮਹਾਰਾਜ, ਨਹਿਰ ਮਤਲਬ ਤੁਸੀਂ ਨਹਿਰ 'ਚ ਛਾਲ ਮਾਰੀ ਕਿ ਇੰਨੀ ਹੈਵੀ ਲੇਡੀ ਪਈ ਹੈ, ਉਹ ਡੁੱਬ ਰਹੀ ਹੈ ਤੇ ਹੋਰ ਲੋਕ ਨਹੀਂ ਸੀ? ਇੱਕ 12 ਸਾਲ ਦੇ ਬੱਚੇ ਨੇ ਛਾਲ ਮਾਰਤੀ।
ਬਹੁਤ ਸਾਰੇ ਲੋਕ ਤੇ ਮੈਂ ਵੀਰੇ ਇੰਨੇ ਲੋਕ ਤੇ ਹਰ ਕੋਈ ਤਮਾਸ਼ਬੀਨ ਬਣ ਕੇ ਦੇਖ ਰਿਹਾ ਸੀ। ਚਲਦਾ ਜਿਵੇਂ ਇੱਕ ਰੋਡ ਹੁੰਦਾ ਹਾਈਵੇ, ਮੇਨ ਹਾਈਵੇ ਤੇ ਸਰਹੰਦ ਰੋਡ ਪਾਣੀਪਤ, ਇੱਕ ਅਸੰਦ ਰੋਡ, ਸੌਰੀ ਅਸੰਦ ਰੋਡ ਪਾਣੀਪਤ ਇੱਕ ਮੇਨ ਹਾਈਵੇ ਸੀ, ਜਿਹਨੂੰ ਕਹਿੰਦੇ ਨੇ ਕਹਿੰਦਾ ਕਹਾਂਦਾ ਜਿਹੜਾ ਸਫੀਦੋ ਜੀਂਦ ਅਸੰਦ ਰੋਹਤਕ ਜਾ ਰਿਹਾ ਸੀ ਮੇਨ ਹਾਈਵੇ ਦੇ ਉੱਪਰ, ਉੱਥੇ ਉਹ ਲੇਡੀ ਡੁੱਬ ਰਹੀ ਹੈ, ਟਰੱਕ ਵੀ ਜਾ ਰਹੇ ਨੇ, ਬੱਸਾਂ ਵੀ, ਉੱਥੇ ਨਾਲ ਫੈਕਟਰੀਆਂ ਵੀ ਤੇ ਘਰ ਵੀ ਤੇ ਕਿਸੇ ਦੀ ਹਿੰਮਤ ਨਹੀਂ ਸੀ, ਪਰ ਜਿਗਰਾ ਕਿਸੇ ਦਾ ਨਹੀਂ ਪਿਆ ਕਿ ਉਹਨੂੰ ਹੱਥ ਪਾ ਦੇ। ਔਰ ਅੱਜ ਵੀ ਭਾਜੀ ਉਹਨਾਂ ਉਸ ਟਾਈਮ ਨੂੰ ਛੱਡੋ, ਅੱਜ 2025 ਚੱਲ ਰਿਹਾ, ਅੱਜ ਵੀ ਕੋਈ ਸਾਡੇ ਉਰੇ ਭਾਖੜਾ ਨਹਿਰ ਦੇ ਅੰਦਰ ਕੋਈ ਸੁਸਾਈਡ ਕਰ ਜਾਂਦਾ ਨਾ ਵਿਚਾਰਾ, ਜਾਂ ਕੋਈ ਡੁੱਬਦਾ ਵਾ ਕਿਸੇ ਕਿਸੇ ਤਰੀਕੇ ਨਾਲ, ਜਿਵੇਂ ਕੋਈ ਸਮੱਗਰੀ ਸੱਟਣ ਆਇਆ, ਹਾਦਸੇ ਦਾ ਸ਼ਿਕਾਰ ਹੋਇਆ, ਪੈਰ ਸਲਿੱਪ ਹੋ ਗਿਆ, ਕਿਸੇ ਤਰੀਕੇ ਨਾਲ ਬੰਦਾ ਗਿਰ ਗਿਆ, ਅੱਜ ਵੀ ਕੋਈ ਛੇਤੀ ਉਹਨੂੰ ਹੱਥ ਨਹੀਂ ਪਾਉਂਦਾ ਬਚਾਉਣ ਵਾਸਤੇ। ਅੱਜ ਦਾ ਵੀ ਕੋਈ ਦਿਨ ਮੇਰੇ ਹਿਸਾਬ ਨਾਲ ਪੰਜਾਬ ਦੇ ਅੰਦਰ ਪ੍ਰਤੀ ਦਿਨ ਦੇ ਹਿਸਾਬ ਨਾਲ 5 ਤੋਂ ਲੈ ਕੇ 12 ਬੰਦੇ ਡੇਲੀ ਮਰਦੇ ਨੇ। ਕੋਈ ਦਿਨ ਨਹੀਂ ਹੁੰਦਾ ਜਿਸ ਦਿਨ ਬੰਦਾ ਨਹੀਂ ਮਰਦਾ।
ਪਰ ਮਲਿਕ ਸਾਹਿਬ, ਐ ਨਹੀਂ ਲੱਗਦਾ ਕਿ ਜਿਵੇਂ ਬੰਦਾ ਕੋਸ਼ਿਸ਼ ਕਰੇ ਕਿ ਉਹਨਾਂ ਨੂੰ ਬਚਾਉਣ ਦੀ, ਇਹ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦੇ ਨੇ?
ਬਹੁਤ ਸਾਰਾ ਇਹ ਬਹੁਤ ਵਾਕਿਏ ਨੇ, ਸੋਸ਼ਲ ਮੀਡੀਆ ਭਰਿਆ ਪਿਆ ਵਾ ਜੀ। ਦੇਖੋ ਅੱਜ ਦੇ ਟਾਈਮ 'ਚ ਚਲੋ ਮੈਂ ਇਹ ਨਹੀਂ ਕਹਿੰਦਾ ਵੀਡੀਓ ਬਣਾਉਣੀ ਚਾਹੀਦੀ, ਕਿਉਂਕਿ ਵੀਡੀਓ ਇੱਕ ਸਬੂਤ ਦੇ ਤੌਰ ਦੇ ਉੱਪਰ ਵੀ ਹੁੰਦੇ ਨੇ, ਫਲਾਣਾ ਬੰਦਾ ਉਹ ਦੁਨੀਆ ਦੇ ਅੰਦਰ ਨਹੀਂ ਹੈ। ਕਈ ਵਾਰ ਜਿੱਥੇ ਅੱਗ ਲੱਗ ਗਈ, ਟ੍ਰੇਨ ਹਾਦਸਾ ਹੋ ਗਿਆ, ਰੋਡ ਐਕਸੀਡੈਂਟ ਹੋ ਗਿਆ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀਡੀਓ ਨਾ ਬਣਾਵੇ, ਜ਼ਰੂਰੀ ਹੈ ਉਸ ਤੋਂ ਤਾਂ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਨੂੰ ਸੀਖ ਮਿਲੇ ਕਿ ਵੀ ਫਲਾਣੇ ਬੰਦੇ, ਉਸ ਤੋਂ ਆਂਕੜੇ ਬੰਦੇ ਨੇ ਕਿ ਇੰਨਾ ਬੰਦਾ ਦੁਨੀਆ ਤੋਂ ਲੰਘ ਗਿਆ ਔਰ ਕਿਸ ਗਲਤੀਆਂ ਤੋਂ ਲੰਘਿਆ, ਕਿਸ ਕਾਰਨ ਲੰਘਿਆ। ਮੈਂ ਕਹਿੰਦਾ ਵੀਡੀਓ ਬਣਾਉਣੀ ਚਾਹੀਦੀ ਹੈ, ਪਰ ਸਾਰਿਆਂ ਨੂੰ ਨਹੀਂ, ਕੁਛ ਤੋਂ ਮਦਦ ਵਾਸਤੇ ਖੜੇ ਹੋ, ਹਰ ਕੋਈ ਨਹੀਂ। ਜਿਵੇਂ ਸੋਸ਼ਲ ਮੀਡੀਆ ਦਾ ਇੱਕ ਟ੍ਰੈਂਡ ਬਣ ਗਿਆ, ਸਾਰੇ ਮੋਬਾਈਲ ਕੱਢ ਕੇ ਖੜ ਜਾਂਦੇ ਨੇ, ਪਰ ਬਚਾਉਣ ਵਾਲਾ ਕੋਈ ਨਹੀਂ ਹੁੰਦਾ। ਬਸ ਕੱਲਾ ਕਹਿੰਦੇ ਤੂੰ ਕਰਦੇ ਕੋਲ, ਤੂੰ ਕਰਦੇ ਕੋਲ, ਡਰਦੇ ਬਹੁਤ ਨੇ। ਪਤਾ ਕੀ ਚੱਕਰ ਹੈ, ਸਾਨੂੰ ਨਾ ਹੁਣ ਪਾਰਦਰਸ਼ੀ ਚਾਹੀਦੀ ਹੈ। ਪਾਰਦਰਸ਼ੀ ਕੀ ਚਾਹੀਦੀ ਹੈ? ਸਰਕਾਰ ਦੇ ਕਿਸੇ ਨੁਮਾਇੰਦੇ ਨੂੰ, ਪੁਲਿਸ ਨੂੰ ਜਾਂ ਕਿਸੇ ਮਹਿਕਮੇ ਦੇ ਆਦਮੀ ਨੂੰ ਸਾਹਮਣੇ ਆ ਕੇ ਇਹ ਚੀਜ਼ ਦਾ ਬਿਆਨ ਦੇਣਾ ਚਾਹੀਦਾ ਕਿ ਤੁਸੀਂ ਡਰੋ ਨਾ, ਆਪਾਂ ਤੁਹਾਡੇ ਨਾਲ ਹਾਂ। ਅਗਰ ਕਈ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਬੰਦਾ ਸੁਸਾਈਡ ਕਰ ਰਿਹਾ ਹੈ ਜਾਂ ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਐਕਸੀਡੈਂਟ ਹੋ ਗਿਆ, ਤੁਹਾਨੂੰ ਭੱਜ ਕੇ ਉਹਦੀ ਮਦਦ ਕਰਨੀ ਚਾਹੀਦੀ ਹੈ। ਆਪਾਂ ਖੜੇ, ਤੁਸੀਂ ਟੈਨਸ਼ਨ ਨਾ ਲਓ। ਬੰਦੇ ਡਰਦਾ ਮਹਾਰਾਜ ਕੋਈ ਹੱਥ ਨਹੀਂ ਪਾਉਂਦਾ। ਉਹ ਸੋਚਦਾ ਕੋਈ ਕਹਿੰਦਾ ਮੈਂ ਨਾ, ਮੇਰੇ ਉੱਪਰ ਨਾ ਆ ਜਾਏ, ਮੇਰੇ ਉੱਪਰ ਕੋਈ ਬਲੇਮ ਨਾ ਆ ਜਾਏ।
ਅਗਲਾ ਕਹਿੰਦਾ ਕੱਲ ਨੂੰ ਮੇਰੇ ਸਿਰ ਪੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਔਰ ਐਸਾ ਹੋਇਆ ਵੀ ਹੈ, ਇਹ ਝੂਠ ਗੱਲ ਨਹੀਂ ਹੈ। ਇਹ ਮੈਂ ਤੁਹਾਨੂੰ ਕਹਾਣੀ ਦੱਸ ਰਿਹਾ ਸੰਨ 2000 ਦੀ। ਇੱਕ ਬੰਦਾ ਸੀ ਭਗਵਤੀ ਪ੍ਰਸਾਦ ਬੇਲਦਾਰ, ਸੰਨ 2000 ਦੀ ਗੱਲ ਹੈ। ਉਹ ਬੰਦੇ ਨੇ ਕਿਸੇ ਦੀ ਜਾਨ ਬਚਾਉਣ ਵਾਸਤੇ ਛਾਲ ਮਾਰਤੀ ਪਾਣੀ ਦੇ ਅੰਦਰ, ਔਰ ਜਿਹੜੇ ਬੰਦੇ ਨੇ ਸੁਸਾਈਡ ਕੀਤੀ, ਮਤਲਬ ਜਿਹੜਾ ਬੰਦਾ ਪਾਣੀ ਦੇ ਅੰਦਰ ਛਾਲ ਮਾਰੀ, ਉਹਨੇ ਦਾਰੂ ਪੀ ਰੱਖੀ ਸੀ। ਉੱਥੇ ਫਾਟਕ ਜਿਵੇਂ ਪਾਣੀ ਦੇ ਗਾਟਰ 'ਚ ਲੱਗੇ ਹੁੰਦੇ, ਗਾਟਰ ਦੇ ਅੰਦਰ ਘੁੰਮ ਕੇ ਆ ਗਿਆ। ਉਹ ਜਿਹੜਾ ਉੱਪਰ ਭਗਵਤੀ ਪ੍ਰਸਾਦ ਖੜਾ ਸੀ, ਉਹਨੇ ਇੱਕਦਮ ਤੁਰੰਤ ਉਹਨੂੰ ਬਚਾਉਣ ਵਾਸਤੇ ਛਾਲ ਮਾਰਤੀ। ਉਹ ਬੰਦਾ ਬਚ ਨਹੀਂ ਪਾਇਆ, ਉਹ ਬੰਦਾ ਮਰ ਗਿਆ। ਉਹਦੀ ਘਰ ਵਾਲੀ ਨੇ ਨਾਲ ਦੇ ਨਾਲ ਹੀ ਬਲੇਮ ਲਾਤਾ ਕਿ ਵੀ ਮੇਰਾ ਘਰ ਵਾਲਾ ਤੇ ਇਹਨੇ ਮਾਰਿਆ, ਜਿਹੜਾ ਬਚਾਉਣ ਗਿਆ ਸੀ ਵਿਚਾਰਾ।
ਬਚਾਉਣ ਗਿਆ ਸੀ।
ਉਹਦੀ ਸਰਕਾਰੀ ਨੌਕਰੀ ਗਈ, 12 ਸਾਲ ਉਹਨੇ ਜੇਲ੍ਹ ਕੱਟਿਆ। 12 ਸਾਲ ਕਹਿਣਾ ਬੜਾ ਆਸਾਨ ਹੈ, ਬੰਦੇ ਨੇ 12 ਸਾਲ ਜੇਲ੍ਹ ਕੱਟੀ, ਬੰਦਾ ਹੁਣ ਵੀ ਹੈ, ਕਹੋਗੇ ਤਾਂ ਮੈਂ ਤੁਹਾਡੀ ਗੱਲ ਕਰਾ ਦੂੰਗਾ। 12 ਸਾਲ ਬੰਦੇ ਨੇ ਜੇਲ੍ਹ ਕੱਟੀ, ਉਹਦਾ ਪਰਿਵਾਰ ਮੈਨੂੰ ਹੁਣ ਵੀ ਫੋਨ ਕਰਦਾ ਹੈ। ਔਰ ਸਾਰੀ ਨੌਕਰੀ ਹਲੇ ਤਾਂ ਕੁਝ ਨਹੀਂ ਮਿਲਿਆ, ਸਾਰਾ ਮਿੱਟੀ ਹੋ ਗਿਆ ਅਗਲੇ ਦਾ। ਤੇ ਕੁਝ ਚੀਜ਼ਾਂ ਆਪਣੇ ਅੰਦਰ ਵੀ ਹੈ। ਹਰ ਮੈਂ ਕਹਿੰਦਾ ਪੰਜਾਂ ਉਂਗਲੀਆਂ ਇੱਕ ਬਰਾਬਰ ਨਹੀਂ ਹੈ। ਕਈ ਵਾਰ ਨਾ ਕਿਸੇ ਦੀ ਆਪਾਂ ਮਦਦ ਕਰਨ ਜਾਂਦੇ ਹਾਂ ਨਾ, ਤਾਂ ਕਈ ਬੰਦਾ ਉਲਟਾ ਹੀ ਪੜ ਜਾਂਦਾ ਹੈ। ਹੁਣ ਦੇਖ ਲਓ ਸਮਾਜ ਦੇ ਅੰਦਰ ਦੇਖ ਲਓ, ਮੈਂ ਸਮਾਜ ਦੀ ਗੱਲ ਕਰੂੰਗਾ। ਹਰ ਸਾਲ ਕੋਈ ਨਾ ਕੋਈ ਫੈਸਟੀਵਲ ਆਉਂਦਾ, ਜਿਵੇਂ ਗਣਪਤੀ ਵਿਸਰਜਨ ਹੋ ਗਿਆ, ਸਰਸਵਤੀ ਪੂਜਾ ਹੋ ਗਈ, ਨਾਨ ਦਾ ਮੇਲਾ ਹੋ ਗਿਆ, ਛਠ ਪੂਜਾ ਹੋ ਗਈ। ਇਹ ਜਿਹੇ ਬਹੁਤ ਸੇ ਫੈਸਟੀਵਲ ਨੇ ਜਿਨ੍ਹਾਂ ਦਾ ਲਿੰਕ ਸਿੱਧਾ ਨਹਿਰਾਂ ਤੋਂ, ਦਰਿਆ ਤੋਂ, ਸਮੁੰਦਰਾਂ ਦੇ ਅੰਦਰ ਹੈ, ਜਾਂ ਕਿਸੇ ਪਾਣੀ ਦੇ ਸਰੋਤੇ, ਪਾਣੀ ਦੇ ਟੋਬੇ ਨਾਲ, ਯਾਨੀ ਪਾਣੀ ਨਾਲ ਸਿੱਧਾ ਲਿੰਕ ਹੈ ਉਹਨਾਂ ਦਾ।
ਬਿਲਕੁਲ ਜੀ। ਬਿਲਕੁਲ।
ਇੱਕ ਵਾਰ ਇੱਕ ਬੰਦਾ ਪੂਰੇ 10-12 ਥੈਲੇ ਭਰ ਕੇ ਲੈ ਕੇ ਆਇਆ, ਪਾਣੀ ਦੇ ਅੰਦਰ ਕਬਾੜ ਸੱਟ ਰਿਹਾ, ਉਹ ਥੈਲੇ ਮੋਮ ਜਾਮੇ ਪਾ ਸੱਟੀ ਜਾ ਰਿਹਾ। ਮੈਂ ਖੜਾ ਹੋ ਗਿਆ, ਖੜਾ ਹੋ ਕੇ ਸਿਰਫ ਮੈਂ ਉਹਨੂੰ ਇਹ ਕਿਹਾ ਕਿ ਬਈ ਤੂੰ ਇਹ ਕਿਉਂ ਸੱਟ ਰਿਹਾ? ਕਹਿਣ ਲੱਗਾ ਇਹ ਸਾਡਾ ਸਮੱਗਰੀ ਹੈ, ਪੂਜਾ ਪਾਠ ਦਾ ਸਮਾਨ ਹੈ, ਆਪਾਂ ਇੱਕ ਸਾਲ ਇਕੱਠਾ ਕਰਦੇ, ਸਾਲ ਤੋਂ ਬਾਅਦ ਸੱਟਣ ਆਉਂਦੇ ਆ। ਮੈंने ਕਿਹਾ ਤੂੰ ਲਿਫਾਫੇ ਤੋਂ ਨਾ ਸੱਟ, ਘੱਟ ਤੋਂ ਘੱਟ ਚੱਲ ਤੂੰ ਕੋਈ ਭਬੂਤੀ ਹੈ, ਕੋਈ ਅਗਰਬੱਤੀ ਦਾ ਹੈ, ਕੋਈ ਹੋਰ ਚੀਜ਼ ਹੈ, ਸਮੱਗਰੀ ਹੈ ਜਿਹੜੀ ਜਲ ਪ੍ਰਵਾਹ ਕਰਨੀ ਜ਼ਰੂਰੀ ਹੈ।
ਤੇ
ਜਿਹੜੇ ਤੂੰ ਫਰੇਮ ਲੈ ਕੇ ਆਇਆ ਸੀਸੇ ਵਾਲੇ, ਇਹ ਕਿਉਂ ਸੱਟ ਰਿਹਾ?
ਬਿਲਕੁਲ।
ਬਈ ਜਿਹੜੀ ਤੂੰ ਮੂਰਤੀਆਂ ਨੂੰ ਪਹਿਲੇ ਇਹਨੂੰ ਸਾੜ ਦੇ, ਜਿਹੜੇ ਫਰੇਮ ਲੈ ਰਿਹਾ ਇਹਨੂੰ ਸਾੜ ਦੇ, ਇਹਦੀ ਰੱਖ ਬਣਾ ਲੈ, ਰੱਖ ਬਣਾ ਕੇ ਪਾ ਦੇ ਅੱਗ ਦੇ ਅੰਦਰ, ਮੈਂ ਪਾਣੀ ਦੇ ਅੰਦਰ, ਮੈਂ ਤੈਨੂੰ ਮਨਾ ਨਹੀਂ ਕਰੂੰਗਾ। ਕਹਿਣ ਲੱਗਿਆ ਤੁਸੀਂ ਇਹ ਦੱਸੋ ਕਿਹੜੀ ਬਿਰਾਦਰੀ ਤੋਂ, ਮੈਨੂੰ ਮੁਸਲਮਾਨ ਲੱਗ ਰਹੇ ਤੁਸੀਂ। ਮੇਰੇ ਨੂੰ ਬੜਾ ਧੱਕਾ ਲੱਗਿਆ ਅੰਦਰ ਤੋਂ ਯਾਰ।
ਕਹਿ ਲਓ ਤੁਸੀਂ ਨਾ ਮੈਨੂੰ ਮੁਸਲਮਾਨ ਲੱਗਦੇ ਹੋ, ਤਾਂ ਕਰਕੇ ਤੁਸੀਂ ਇਹ ਸਵਾਲ ਮੇਰੇ ਤੋਂ ਕਰ ਰਹੇ। ਜੇ ਹਿੰਦੂ ਧਰਮ ਦੇ ਹੁੰਦੇ ਜਾਂ ਕਿਸੇ ਹੋਰ ਧਰਮ ਦੇ ਹੁੰਦੇ, ਤੁਸੀਂ ਮੇਰੇ ਤੋਂ ਸਵਾਲ ਨਾ ਕਰਦੇ। ਭਾਜੀ ਮੈਨੂੰ ਬੜੀ ਮਤਲਬ ਠੇਸ ਲੱਗੀ ਯਾਰ, ਮੈਂ ਡਰ ਗਿਆ, ਮੈਂ ਕਿਹਾ ਇਹ ਮੁੱਦਾ ਕਿਤੇ ਹੋਰ ਨਾ ਪਹੁੰਚ ਜੇ।
ਬਿਲਕੁਲ।
ਮੈਂ ਅੱਜ ਇਹਨੂੰ ਰੋਕ ਰਿਹਾ ਬਈ ਤੂੰ ਇਹ ਨਾ ਕਰ, ਪਰ ਮੇਰਾ ਰੱਬ ਜਾਣਦਾ, ਪਰਮਾਤਮਾ ਕਸਮ, ਮੈਂ ਸਿਰਫ ਉਹਨੂੰ ਤਾਂ ਰੋਕਿਆ ਸੀ ਪਾਣੀ ਪ੍ਰਦੂਸ਼ਿਤ ਨਾ ਹੋ, ਕਿਉਂਕਿ ਪਾਣੀ ਪੀਣ ਵਾਸਤੇ ਜਾਂਦਾ ਹੈ। ਅੱਜ ਜਿਸ ਤਰੀਕੇ ਨਾਲ ਸਮਾਜ ਦੇ ਅੰਦਰ ਪਾਣੀ ਖਤਮ ਹੁੰਦਾ ਜਾ ਰਿਹਾ ਸਾਡਾ, ਨਦੀਆਂ ਨਹਿਰਾਂ ਸਾਡੀ ਖਤਮ ਹੁੰਦਾ ਜਾ ਰਹੀ, ਮੈਂ ਸਿਰਫ ਉਸ ਤਰੀਕੇ ਨਾਲ ਉਸ ਬੰਦੇ ਨੂੰ ਰੋਕਿਆ ਸੀ। ਮੇਰਾ ਕੋਈ ਕਿਸੇ ਧਾਰਮਿਕ ਉਸ ਨੂੰ ਠੇਸ ਪਹੁੰਚਾਉਣਾ ਹੈ ਜਾਂ ਕਿਸੇ ਤਰੀਕੇ ਨਾਲ ਭਾਵਨਾ ਕਿਸੇ ਨੂੰ ਆਹਟ ਪਹੁੰਚਾਉਣਾ, ਮੇਰਾ ਕੋਈ ਮਕਸਦ ਨਹੀਂ ਸੀ। ਸਿਰਫ ਮੇਰਾ ਮਕਸਦ ਇਹ ਸੀ ਕਿ ਉਹ ਬੰਦਾ ਜਿਹੜਾ ਮੇਨ ਚੀਜ਼, ਜਿਹੜੀ ਸਮੱਗਰੀ ਹੈ, ਜਿਹੜੀ ਪਾਣ ਵਾਲੀ ਚੀਜ਼ ਹੈ, ਉਹ ਪਾਵੇ, ਉਹ ਕਚਰਾ ਨਾ ਪਾਵੇ। ਬਸ ਇੰਨਾ।
ਪਰ ਗੱਲ ਕਿੱਥੇ ਦੀ ਕਿੱਥੇ ਪਹੁੰਚ ਗਈ।
ਹਾਂ, ਪਰ ਮੈਂ ਉਹ ਦਿਨ ਔਰ ਅੱਜ ਦਾ ਦਿਨ, ਪਰਮਾਤਮਾ ਕਸਮ, ਮੈਂ ਸਿਰਫ ਵੀਡੀਓ ਬਣਾ ਕੇ ਤਾਂ ਬੋਲ ਦੇਣਾ ਕਿ ਇਹ ਸਾਰਾ ਕਚਰਾ ਤੁਸੀਂ ਸੱਟ ਰਹੇ ਹੋ, ਇਹ ਗਲਤ ਹੈ, ਉਰੇ ਆ ਕੇ ਰੋਕ ਰਿਹਾ। ਮੇਰੇ ਕੋਲ ਤਿੰਨ ਚਾਰ ਸਾਈਫਨ ਇਹੋ ਜਿਹੇ ਨੇ, ਮੈਂ ਤੁਹਾਨੂੰ ਦਿਖਾ ਦੂੰਗਾ ਸਾਰੀ ਮੂਰਤੀਆਂ ਉੱਥੇ ਕਿੰਨੀ ਬੇਅਦਬੀ ਰਹੀ। ਮੈਂ ਇਹ ਨਹੀਂ ਕਹੂੰਗਾ ਕਿ ਉੱਥੇ ਕੁਰਾਨ ਨਹੀਂ ਹੈ, ਮੈਂ ਇਹ ਨਹੀਂ ਕਹੂੰਗਾ ਉੱਥੇ ਗੀਤਾ ਨਹੀਂ, ਉੱਥੇ ਬਾਈਬਲ ਨਹੀਂ ਹੈ, ਉੱਥੇ ਆਪਣਾ ਗੁਰਬਾਣੀ ਨਹੀਂ ਹੈ, ਜਾਂ ਕਿਸੇ ਰੁਮਾਲੇ ਨਹੀਂ ਪਏ, ਕਿਸੇ ਗੁਰੂ ਦੀ ਤਸਵੀਰ ਨਹੀਂ ਹੈ, ਕਿਸੇ ਪੀਰ ਪੈਗੰਬਰ ਦੀ ਤਸਵੀਰ ਨਹੀਂ ਹੈ। ਉੱਥੇ ਸਾਰਿਆਂ ਦੀ ਫੋਟੋ ਲੱਗੀ। ਉੱਥੇ ਸੂਰ ਪਏ ਨੇ, ਮਰੀ ਵੀ ਗਊਆਂ ਪਈ ਨੇ, ਕੁੱਤੇ ਪਏ ਨੇ, ਹਰ ਤਰੀਕੇ ਦਾ ਜਾਨਵਰ ਪਿਆ, ਉਹਨਾਂ ਦੇ ਵਿਚਾਲੇ ਘੁੰਮ ਰਹੀ ਹੈ। ਜਦ ਮਰਜ਼ੀ ਮੈਨੂੰ ਉਰੇ ਤੋਂ ਫੜ ਕੇ ਲੈ ਕੇ ਚਲੋ, ਮੈਂ ਤਿਆਰ, ਚੱਲ ਕੇ ਦਿਖਾਊਂਗਾ।
ਅੱਖੀਂ ਦੇਖੀ ਹੋਈ ਚੀਜ਼।
ਅੱਖੀ ਦੇਖੀ ਦੱਸ ਰਿਹਾ, ਵੀਡੀਓ ਹੈ ਮੇਰੇ ਕੋਲ, ਸਬੂਤ ਹੈ। ਉੱਥੇ ਬੰਦੇ ਵੀ ਪਏ ਨੇ, ਡੈਡ ਬੋਡੀਆਂ, ਔਰ ਹਰ ਚੀਜ਼ ਉੱਥੇ ਐ ਘੁੰਮ ਰਹੀ ਹੈ। ਔਰ ਕੁਝ ਬਾਹਰ ਪਈ ਹੈ, ਕੁਝ ਪੈਰਾਂ ਦੇ ਅੰਦਰ ਆ ਰਹੀ, ਕਿਹਦੇ ਉੱਪਰ ਮੋਟਰਸਾਈਕਲ, ਕਾਰਾਂ, ਸਕੂਟਰਾਂ ਚੱਲ ਰਹੇ ਨੇ, ਕਾਰ ਮੋਟਰਸਾਈਕਲ ਚੱਲ ਰਹੇ ਨੇ ਲੋਕ, ਉਹ ਸਾਰੀ ਮੂਰਤੀਆਂ ਐ ਰੁਲੀਆਂ ਫਿਰ ਰਹੀਆਂ ਨੇ ਉੱਥੇ। ਕਰ ਲਓ ਤੁਸੀਂ ਕੀ ਕਰੋਗੇ ਦੱਸੋ। ਅਗਰ ਇੰਨੀ ਆਸਥਾ, ਚਲੋ ਮੇਰੇ ਨਾਲ। ਭਾਈ ਮੈਂ ਤਾਂ ਕਹਿਣਾ ਲੋਕਾਂ ਨੂੰ ਬਈ ਪਾਣੀ ਨੂੰ ਬਚਾ ਲਓ, ਆਉਣ ਵਾਲੇ ਟਾਈਮ 'ਚ ਸਾਡੇ ਕੋਲ ਪਾਣੀ ਨਹੀਂ ਹੋਏਗਾ।
ਬਿਲਕੁਲ ਵੀ ਨਹੀਂ ਹੈਗਾ ਜੀ।
ਬਹੁਤ ਘੱਟ ਪਾਣੀ ਰਹਿ ਗਿਆ ਸਾਡੇ ਕੋਲ ਪੀਣ ਦਾ। ਅਗਰ ਜੇ ਜਿਹੜੇ ਥੋੜੇ ਬਹੁਤ ਸਰੋਤੇ ਨਾ, ਇਹ ਪਰਮਾਤਮਾ ਵੱਲੋਂ ਜਿਹੜਾ ਪਹਾੜਾਂ ਤੋਂ ਪਾਣੀ ਮਿਲ ਰਿਹਾ, ਕੁਦਰਤੀ ਹੈ, ਅਗਰ ਇਹ ਵੀ ਸਾਡੇ ਕੋਲ ਖਤਮ ਹੋ ਗਿਆ ਨਾ, ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਇੰਨੇ ਦਰਿਆ, ਇੰਨੀ ਨਹਿਰਾਂ ਨੇ ਪੰਜਾਬ ਦੇ ਅੰਦਰ, ਸਿਰਫ ਭਾਖੜਾ ਇੱਕ ਮਾਤਰ ਇੱਕ ਨਹਿਰ ਹੈ ਜਿਹਨੂੰ ਆਪਾਂ ਪਾਣੀ ਸਿਰਫ ਡਾਇਰੈਕਟ ਸਿੱਧਾ ਪਾ ਕੇ ਗਿਲਾਸ ਪੀ ਸਕਦੇ ਹਾਂ।
ਬਿਲਕੁਲ। ਪੀ ਸਕਦੇ।
ਨਹੀਂ ਤਾਂ ਕੋਈ ਵੀ ਦਰਿਆ, ਕੋਈ ਨਹਿਰ ਦਿਖਾ ਦਿਓ।
ਸਾਫ਼ ਆ। ਪਰ ਤੁਸੀਂ ਕਿਹਾ ਭਾਖੜਾ ਸਾਫ਼ ਹੈ, ਨਹਿਰ ਹੈ, ਪਰ ਭਾਖੜਾ ਦੇ ਵਿੱਚ ਕਿੰਨੀਆਂ ਲਾਸ਼ਾਂ ਪਈਆਂ ਨੇ, ਕਿੰਨਾ ਕੁਛ ਪਿਆ ਹੈ।
ਲਾਸ਼ਾਂ ਤਾਂ ਮੇਰੇ ਵੀਰ ਦੇਖੋ, ਕੰਕਾਲ ਜਿਹੜੀਆਂ ਬਣ ਗਈਆਂ, ਲੱਖਾਂ ਦੇ ਹਿਸਾਬ ਨਾਲ ਪਈਆਂ, ਕੋਈ ਗਿਣਤੀ ਨਹੀਂ ਉਹਦੀ, ਲੱਖਾਂ ਦੇ ਹਿਸਾਬ ਨਾਲ। ਕੋਈ ਤਾਂ ਕਹਦੇ 1, 2, 4, 5, ਗਿਣਤੀ ਨਹੀਂ ਹੈ ਉਹਦੀ, ਕੋਈ ਗਿਣਤੀ ਨਹੀਂ, ਇੰਨੀ ਲਾਸ਼ਾਂ ਪਈਆਂ ਨੇ ਨਹਿਰਾਂ ਦੇ ਅੰਦਰ। ਔਰ ਰੋਜ਼ ਡੇਲੀ, ਹੁਣ ਤਾਂ ਇੱਕ ਸਿਸਟਮ ਹੋਰ ਚੱਲ ਗਿਆ, ਰੋਡ ਦੇ ਕਿਨਾਰੇ ਕੋਈ ਕੁੱਤਾ ਮਰ ਗਿਆ, ਸੂਰ ਮਰ ਗਈ, ਗਊ ਮਰ ਗਈ, ਚੱਕੋ ਨਹਿਰ ਦੇ ਅੰਦਰ, ਪਤਾ ਹੈ ਕਿ ਉੱਥੇ ਤੋਂ ਸਫਾਈ ਹੋ ਜਾਏਗੀ, ਸਮੈਲ ਕਰੇਗੀ, ਸਾਡਾ ਏਰੀਆ ਸਾਫ਼ ਹੋ ਰਿਹਾ। ਪਰ ਉਸ ਮੂਰਖ ਨੂੰ ਇਹ ਨਹੀਂ ਪਤਾ, ਦੋ ਕੱਸੀ ਮਾਰ ਕੇ ਜ਼ਮੀਨ 'ਚ ਦੱਬ ਦੇ ਯਾਰ, ਤੇਰਾ 500 ਰੁਪਏ ਲੱਗ ਜਾਏਗਾ, ਟਰੈਕਟਰ ਮੰਗਾ ਲੈ, ਟਰੈਕਟਰ ਨਾਲ ਖੋਦ ਲੈ, ਕਿਸੇ ਕਰੇਨ ਨਾਲ ਖੋਦ ਲੈ, 1000 ਰੁਪਏ ਲੱਗ ਜਾਏਗਾ, ਪੁੰਨ ਦਾ ਕੰਮ ਕਰ ਲੈ। ਪਰ ਉਸ ਮੂਰਖ ਨੂੰ ਇਹ ਨਹੀਂ ਪਤਾ, ਰਾਜਸਥਾਨ ਇਸ ਪਾਣੀ ਨੂੰ ਪੀਂਦਾ, ਹਰਿਆਣਾ ਪੀਂਦਾ, ਦਿੱਲੀ ਪੀਂਦਾ, ਉਹਨਾਂ ਦਾ ਪੰਜਾਬ ਵੀ ਪੀ ਰਿਹਾ। ਔਰ ਆਉਣ ਵਾਲੇ ਟਾਈਮ 'ਚ ਨਾ ਭਾਜੀ, ਜਿਹੜੀ ਬੋਤਲ ਅੱਜ ਤੁਸੀਂ 20 ਰੁਪਏ ਦੀ ਖਰੀਦ ਰਹੇ ਹੋ, ਆਉਣ ਵਾਲੇ ਟਾਈਮ ਤੁਹਾਨੂੰ 50 ਰੁਪਏ ਦੀ ਨਹੀਂ ਮਿਲਣੀ, 100 ਰੁਪਏ ਦੀ ਨਹੀਂ ਮਿਲਣੀ।
ਮਿਲਦੀ ਨਹੀਂ ਇਹ ਬੋਤਲ।
ਪਾਣੀ ਸਾਫ਼ ਸੁਥਰਾ ਰਿਹਾ ਹੀ ਨਹੀਂ।
ਪਾਣੀ ਆਉਣ ਵਾਲੇ ਟਾਈਮ 'ਚ ਭਾਜੀ ਖਤਮ ਹੋ ਜਾਏ। ਇਹ ਇਨਸਾਨੀਅਤ ਦੇ ਲਈ ਕੰਮ, ਪਤਾ ਕਈ ਬੰਦੇ ਕਹਿੰਦੇ ਨੇ ਆਸ਼ੂ ਮਲਿਕ ਫਲਾਣਾ, ਆਸ਼ੂ ਮਲਿਕ। ਭਾਜੀ ਮੈਂ ਕੁਛ ਨਹੀਂ ਹਾਂ, ਮੈਂ ਕਦੇ ਆਪਣੇ ਆਪ ਨੂੰ ਕੁਛ ਨਹੀਂ। ਅੱਜ ਮੇਰੇ 18.5 ਲੱਖ ਫੋਲੋਵਰ ਹੋ ਗਏ YouTube, Facebook, Instagram ਤੇ 18.5 ਲੱਖ ਫੋਲੋਵਰ ਹੋ ਗਏ। ਕਦੇ ਮੈਂ ਆਪਣੇ ਆਪ ਨੂੰ ਸਟਾਰ ਨਹੀਂ ਮੰਨਿਆ। ਕਦੇ ਦੇਖਿਆ ਮੇਰੇ ਪਿੱਛੇ ਕੋਈ ਬੋਡੀਗਾਰਡ ਘੁੰਮ ਰਿਹਾ ਜਾਂ ਬੰਦੇ? ਮੈਂ ਇਕੱਲਾ ਸਵੇਰੇ ਆਪਣੇ ਘਰ ਤੋਂ ਨਿਕਲਦਾ, ਸਾਰਾ ਰੂਟ ਮਾਰ ਕੇ ਪੂਰਾ ਪੰਜਾਬ ਸਾਰਾ ਕਵਰ ਕਰਕੇ, ਹਰਿਆਣੇ ਤੱਕ ਕਵਰ ਕਰਕੇ ਫਿਰ ਸ਼ਾਮ ਨੂੰ ਆਪਣੇ ਘਰੇ ਵੜਦਾ। ਨੋਰਮਲੀ ਇਕੱਲਾ, ਬਿਲਕੁਲ ਨਿਹੱਥਾ, ਕੋਈ ਹਥਿਆਰ ਨਹੀਂ ਮੇਰੇ ਕੋਲ, ਕੋਈ ਵੈਪਨ ਨਹੀਂ, ਕੋਈ ਸਾਧਨ ਨਹੀਂ। ਪਰਮਾਤਮਾ ਦਾ ਨਾਮ ਲੈਣਾ, ਕਿਰਪਾ ਉਸ ਰੱਬ ਦੀ ਹੈ, ਉਸ ਨਾਮ ਉਹ ਬਾਕੀ ਉਹਨਾਂ ਦੀ ਦੁਆਵਾਂ ਜਿਹਨਾਂ ਦੀ ਡੈੱਡ ਬੋਡੀ ਮੈਂ ਲੱਭ ਰਿਹਾ, ਬਸ ਉਹਦੇ ਸਹਾਰੇ ਚੱਲ ਰਿਹਾ ਮੈਂ।
ਮਲਿਕ ਸਾਹਿਬ, ਰੋਜ਼ ਤੁਸੀਂ ਕਿਹਾ ਨਿਕਲਦੇ ਹੋ, ਠੰਡ ਦੇ ਵਿੱਚ ਵੀ ਨਿਕਲਦੇ ਹੋ ਪਾਣੀ 'ਚ?
ਡੇਲੀ ਭਾਜੀ, ਡੇਲੀ। ਸਵੇਰੇ ਜਦ ਨਾ ਲੋਕੀ ਆਪਣੇ ਰਜਾਈ ਦੇ ਅੰਦਰ ਬੈਠੇ ਹੁੰਦੇ ਨੇ, ਉਸ ਵਕਤ ਆਪਾਂ ਨਹਿਰਾਂ ਦੇ ਉੱਪਰ ਹੁੰਦੇ ਨੇ। ਜਿਸ ਵਕਤ ਲੋਕ ਨਾ ਆਪਣੇ ਹੱਥ ਧੋ ਕੇ ਐ ਹੱਥ ਨਹੀਂ ਧੋਦੇ, ਉਸ ਟਾਈਮ ਆਪਾਂ ਗੋਤੇ ਮਾਰਦੇ ਹੁੰਦੇ ਪਾਣੀ ਦੇ।
ਚਲੋ ਆਪਣੀ ਗੱਲਾਂ ਕਿੱਥੇ ਹੋਰ ਚਲੇ ਗਈਆਂ। ਤੁਸੀਂ ਕਿਹਾ ਮੈਂ ਪਹਿਲੀ ਵਾਰ ਉਹਦੀ ਜਾਨ ਬਚਾਈ ਸੀ ਲੇਡੀਜ਼ ਦੀ, ਤੇ ਲੇਡੀਜ਼ ਦੀ ਜਾਨ ਬਚਾਈ, ਫਿਰ ਤੁਹਾਨੂੰ ਡਰ ਬੈਠ ਗਿਆ ਕਿ ਮੈਂ ਸਾਰੀ ਰਾਤ ਜਾਗਦਾ ਰਿਹਾ। ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਵੀਰੇ ਪਾਪਾ ਨੇ ਮੈਨੂੰ ਸਹੁੰ ਖਵਾਈ, ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਬੱਚੇ ਨੇ ਐ ਕਰਕੇ ਆਪਣੀ ਜਾਨ ਜੋਖਮ 'ਚ ਪਾਤੀ। ਉਹਨੂੰ ਪਤਾ ਕਿ ਇਕਲੌਤਾ ਬੱਚਾ, ਹੋਰ ਇਹਦਾ ਭਰਾ ਕੋਈ ਹੈ ਨਹੀਂ, ਇਕਲੌਤਾ ਮੁੰਡਾ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਮੈਂ। ਉਹਨੇ ਨਾ ਮੈਨੂੰ ਨਾ, ਸਾਡੇ ਉੱਥੇ ਦਰਗਾਹ ਹਜ਼ਰਤ ਬੂ ਅਲੀ ਸ਼ਾਹ ਕਲੰਦਰ ਪੀਰ ਦੀ, ਉੱਥੇ ਮਸਜਿਦ ਵੀ ਹੈ, ਦਰਗਾਹ ਵੀ ਹੈ, ਉੱਥੇ ਮੈਨੂੰ ਅੰਦਰ ਲਿਆ ਕੇ ਉਹਨੇ ਕਸਮ ਖਵਾਈ ਕਿ ਤੂੰ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰੇਗਾ। ਮੈਂ ਖਾ ਵੀ ਲਿੱਤੀ, <laughs> ਮੈਂ ਝੂਠ ਨਹੀਂ ਮਾਰੂੰ, ਮੈਂ ਕਸਮ ਖਾ ਵੀ ਲਿੱਤੀ ਉੱਥੇ ਜਾ ਕੇ ਕਿ ਚੱਲ ਪਾਪਾ, ਮੈਂ ਛੋਟਾ ਹੁੰਦਾ ਸੀ 12 ਸਾਲ ਦਾ, ਮੈਂ ਨਹੀਂ ਕਰੂੰਗਾ। ਲੇਕਿਨ ਬਾਈ ਜਿਹੜੇ 50 ਰੁਪਏ ਮਿਲੇ ਤੇ ਨਾ, ਤੁਸੀਂ ਯਕੀਨ ਕਰਕੇ ਮੰਨੋ, ਮੇਰਾ ਰੱਬ ਜਾਣਦਾ ਹੈ, ਉਹ 50 ਰੁਪਏ ਮੇਰੇ ਲਈ ਮੇਰੇ 5 ਮਹੀਨੇ ਦਾ ਕਿਰਾਇਆ ਸੀ, ਮੇਰੇ ਘਰ ਦਾ 10 ਰੁਪਏ ਕਿਰਾਇਆ ਸੀ। ਤੁਸੀਂ ਸੋਚੋ ਇੱਕ ਬੱਚੇ ਨੂੰ ਇੱਕ ਦਿਨ ਦਾ 50 ਰੁਪਏ ਮਿਲ ਗਿਆ, ਕਿੰਨੀ ਤਕੜੀ ਗੱਲ ਹੈ। ਚਾਹੇ ਅੱਜ ਲੋਕ ਕਮੈਂਟ ਕਰਕੇ ਇਹ ਕਹਿ ਲੈ ਕਿ ਆਸ਼ੂ ਮਲਿਕ ਲਾਲਚੀ ਹੈ, ਲਾਲਚ ਕਰਕੇ ਲੱਗਿਆ ਸੀ ਕੰਮ ਤੇ, ਚਾਹੇ ਇਹ ਲਾ ਲਓ ਕਿ ਰੱਬ ਨੇ ਇਹ ਕੰਮ ਮੈਨੂੰ ਬਖਸ਼ਿਆ ਸੀ, ਮੇਰੇ ਹੱਥੋਂ ਇਹ ਕੰਮ ਕਰਾਉਣਾ ਸੀ ਰੱਬ ਨੇ।
ਬਾਈ ਜੀ, ਹੌਸਲਾ ਹੁੰਦਾ ਕਿਸੇ ਦੀ ਲਾਸ਼ ਕੱਢਣਾ।
ਠੀਕ ਹੈ।
ਬੰਦਾ ਕਹਿੰਦਾ ਮਰੇ ਹੋਏ ਬੰਦੇ ਨੂੰ ਕੋਈ ਹੱਥ ਨਹੀਂ ਪਾਉਂਦਾ, ਅਗਲਾ ਕਹਿੰਦਾ ਨਾ ਸੜਕ ਤੇ ਗਿਰਿਆ ਪਿਆ, ਮੈਂ ਨਹੀਂ ਕੱਢਣਾ।
ਭਾਜੀ ਅੱਜ ਦਾ ਉਹ ਦੌਰ ਹੈ, ਤੁਸੀਂ ਇਹ ਗੱਲਾਂ ਛੇੜਤੀਆਂ, ਮੈਂ ਤੁਹਾਨੂੰ ਇਹਦੀ ਸੱਚਾਈ ਰਿਐਲਿਟੀ ਦੱਸ ਰਿਹਾ, ਹੁਣ ਤੁਹਾਡੇ ਦਰਸ਼ਕ ਜਾਣਦੇ ਵੀ ਹੋਣਗੇ ਸ਼ਾਇਦ ਕੁਝ। ਅੱਜ ਦਾ ਉਹ ਦੌਰ ਹੈ, ਸਾਹਮਣੇ ਜਦ ਆਪਾਂ ਕਿਸੇ ਡੈੱਡ ਬੋਡੀ ਕੱਢਦੇ ਹਾਂ ਮੇਰੇ ਵੀਰ, ਪਰਿਵਾਰ ਨਾ ਰੁਮਾਲ ਬੰਨ੍ਹ ਕੇ ਨਾ ਬੜੀ ਦੂਰ ਖੜ ਕੇ ਦੇਖਦਾ ਹੈ, ਨੇੜੇ ਨਹੀਂ ਲੱਗਦਾ, ਹੱਥ ਨਹੀਂ ਲਾਉਂਦਾ। ਸਾਰਾ ਕੰਮ ਗੋਤਾਖੋਰ ਕਰਦਾ ਇਕੱਲਾ, ਉਹਨੂੰ ਪੈਕ ਕਰਨਾ, ਉਹਦੇ ਕੀੜੇ ਹਟਾਉਣਾ, ਉਹਦੇ ਉੱਪਰ ਕੈਮੀਕਲ ਕਰਨਾ, ਉਹਨੂੰ ਨੁਆਉਣਾ, ਉਹਦੀ ਸਾਫ਼ ਸਫਾਈ ਕਰਨਾ, ਇਕੱਲਾ ਗੋਤਾਖੋਰ ਲੱਗਿਆ ਰਹਿੰਦਾ ਹੈ। ਔਰ ਕਈ ਪਰਿਵਾਰ ਤੋਂ ਇਹੋ ਜਿਹੇ ਆਉਂਦੇ ਨੇ ਸਾਡੇ ਕੋਲ, ਕਹਿ ਦਿੰਦੇ ਨੇ, ਸੰਸਕਾਰ ਅਗਰ ਉਰੀ ਹੁੰਦਾ ਨਾ ਉਰੀ ਕਰਦੇ, ਪਰ ਘਰ ਲੈ ਕੇ ਨਹੀਂ ਜਾਣਾ। ਔਰ ਇਹ ਨਹੀਂ ਕਿ ਛੋਟਾ ਮੋਟਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਖੁਲਾਸਾ ਕਰ ਰਿਹਾ, ਗਰੀਬ ਕਦੇ ਨਹੀਂ ਮਰਦਾ, ਬਹੁਤ ਘੱਟ ਗਰੀਬ ਮਰਦੇ ਨੇ। ਤਕਰੀਬਨ ਜਿਹੜੇ ਉਹ ਸਾਡੇ ਕੋਲ ਆਉਂਦੇ ਡੈੱਡ ਬੋਡੀਆਂ, ਸਾਰੇ ਜ਼ਮੀਂਦਾਰ ਕਿੱਲੇ ਵਾਲੇ, ਜਿਨ੍ਹਾਂ ਕੋਲ ਕੋਠੀਆਂ, ਬਿਲਡਿੰਗਾਂ, ਫੈਕਟਰੀਆਂ, ਜ਼ਮੀਨ ਜਾਇਦਾਦ ਵਾਲੇ ਸਾਡੇ ਕੋਲ ਆਉਂਦੇ ਨੇ।
ਸਮਝ ਗਿਆ? ਬੰਦਾ ਪੈਸਾ ਤਾਂ ਕਮਾ ਲੈਂਦਾ ਪਰ ਰਿਸ਼ਤੇ ਨਹੀਂ ਕਮਾ ਪਾਉਂਦਾ, ਪੈਸਾ ਇੱਥੇ ਹੀ ਰਹਿ ਜਾਂਦਾ ਹੈ।
ਪੈਸਾ ਇੱਥੇ ਹੀ ਰਹਿ ਜਾਂਦਾ।
ਤੇ ਆਪਾਂ ਉਹ ਉਹਨਾਂ ਦੀ ਡੈਡ ਬੋਡੀ ਕੱਢ ਰਹੇ।
ਨਹੀਂ
ਕਈ ਬੰਦੇ ਤਾਂ ਸਿਰਫ ਨਾ ਇੰਨੇ ਲਾਲਚੀ ਨੇ ਮੇਰੇ ਵੀਰ, ਤੂੰ ਯਕੀਨ ਕਰਕੇ ਮੰਨੀ, ਉਹ ਮੈਨੂੰ ਸ਼ਾਇਦ ਦੇਖ ਵੀ ਰਹੇ, ਕਈ ਤਾਂ ਇੰਨੇ ਲਾਲਚੀ ਹੁੰਦੇ, ਸਿਰਫ ਇਹ ਸੋਚਦੇ ਨੇ ਇਹਦਾ ਡੈਥ ਸਰਟੀਫਿਕੇਟ ਮਿਲ ਜਾਏ,
ਕਿ ਪ੍ਰਾਪਰਟੀ ਨਾਮ ਕਰਾ ਲਈ,
ਪ੍ਰਾਪਰਟੀ ਨਾਮ ਕਰਾਣੀ, ਡੈਡ ਬੋਡੀ ਛੱਡੋ ਜਾਣ ਦੋ। ਔਰ ਕਈ ਸਾਡੇ ਸਵਾਲ ਕਰਦੇ ਵੀ ਨੇ, ਯਾਰ ਕੋਈ ਤਰੀਕਾ ਦੱਸ ਦੇ ਡੈਥ ਸਰਟੀਫਿਕੇਟ ਬਣ ਜਾਏ, ਡੈਡ ਬੋਡੀ ਛੱਡ ਦੇ, ਕਹਿੰਦੇ ਨੇ ਸਾਨੂੰ। ਪਰ ਕੀ ਕਰੀਏ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਰੋਜ਼ ਨਹਿਰਾਂ ਤੇ ਰਹਿਣਾ ਨਹੀਂ, ਇੱਥੇ ਘੁੰਮਣਾ ਬਾਈ। ਉਸ ਤੋਂ ਬਾਅਦ ਕਈ ਪਰਿਵਾਰ ਐ ਜਾਂਦੇ ਨੇ, ਸਿਰਫ ਇਹ ਸੋਚਦੇ ਨੇ ਬਈ ਕਿਵੇਂ ਦੀ ਸਰਕਾਰੀ ਨੌਕਰੀ ਸਾਡੇ ਨਾਮ ਲੱਗੇ, ਕਿਵੇਂ ਦਾ ਬੈਂਕ ਬੈਲੈਂਸ ਸਾਡੇ ਨਾਮ, ਕਿਵੇਂ ਦੀ ਕੋਠੀ ਪ੍ਰਾਪਰਟੀ ਜ਼ਮੀਨ ਸਾਡੇ ਨਾਮ ਹੋ ਜਾਏ, ਬਸ ਇੰਨੇ ਤੱਕ ਲੱਭਦੇ ਨੇ। ਔਰ ਕਈ, ਮੈਂ ਇਹ ਨਹੀਂ ਕਹਿੰਦਾ ਕਿ ਰਿਸ਼ਤਿਆਂ ਦੇ ਅੰਦਰ ਇਹ ਦਰਾਰ ਨਹੀਂ ਹੈ। ਮੈਂ ਪਿਓ ਨੂੰ ਦੇਖਿਆ ਆਪਣੇ ਬੱਚਿਆਂ ਨੂੰ ਮਾਰ ਕੇ ਨਹਿਰ 'ਚ ਸੱਟ ਗਿਆ। ਮੈਂ ਪਤੀ ਨੂੰ ਦੇਖਿਆ ਆਪਣੀ ਜਨਾਨੀ ਨੂੰ ਨਹਿਰ 'ਚ ਸੱਟ ਗਿਆ। ਮੈਂ ਜਨਾਨੀ ਨੂੰ ਦੇਖਿਆ ਆਪਣੇ ਪਤੀ ਨੂੰ ਮਰਵਾ ਕੇ ਨਹਿਰ 'ਚ ਸੱਟਤਾ। ਮੈਂ ਬੇਟੇ ਨੂੰ ਦੇਖਿਆ ਪ੍ਰਾਪਰਟੀ ਚੱਕਰ 'ਚ ਆਪਣੇ ਪਿਓ ਨੂੰ ਮਾਰ ਕੇ ਨਹਿਰ 'ਚ ਸੱਟ ਗਿਆ।
ਰਿਸ਼ਤੇ ਖਤਮ ਹੋ ਗਏ ਸਾਰੇ,
ਮੈਂ ਤਾਂ ਹਰ ਤਰੀਕੇ ਦਾ ਕੰਮ ਦੇਖਿਆ ਮੇਰੇ ਵੀਰ ਇਸ ਅੱਖਾਂ ਨਾਲ। ਮੇਰੀ ਤਾਂ ਅੱਖਾਂ, ਦਿਲ, ਇਹ ਸਾਰੇ ਹੱਥ ਨਾ ਪੱਥਰ ਆ ਗਏ, ਪੱਥਰ ਪੱਥਰ ਸਮਝਦੇ ਨਾ, ਪੱਥਰ ਬਣ ਗਿਆ ਮੈਂ। ਇਹ ਹਰ ਤਰੀਕੇ ਦਾ ਸਮਾਜ ਦੇ ਅੰਦਰ ਬੰਦਾ ਬੈਠਾ ਹੈ।
ਕਲਯੁੱਗ ਹੈ ਬਈ ਫਿਰ।
ਹੁਣੀ ਜਲੰਧਰ ਦਾ ਕੇਸ ਦੇਖਿਆ, ਉਹ ਕੁੜੀ ਵਾਲਾ ਕਿੰਨਾ ਵਾਇਰਲ ਹੋ ਰਿਹਾ ਉਹ ਕੁੜੀ ਦਾ ਕੇਸ।
ਹਾਂ ਬਿਲਕੁਲ
ਦੱਸੋ, ਕੋਈ ਯਕੀਨ ਕਰ ਸਕਦਾ ਕੋਈ ਬੰਦਾ ਕਿ ਬਈ ਇੰਨੀ ਉਮਰ ਦਾ ਬੰਦਾ ਇੱਕ ਮਹਿਜ਼ 13 ਸਾਲ ਦੀ ਕੁੜੀ ਦੇ ਨਾਲ ਇਹ ਕੰਮ ਕਰਕੇ ਨਾ ਉਹਨੂੰ ਮਾਰ ਕੇ ਬਾਥਰੂਮ ਅੰਦਰ ਸੱਟ ਸਕਦਾ?
ਬਾਈ, ਤੁਸੀਂ ਇੱਕ ਗੱਲ ਛੇੜੀ ਹੈ ਜਲੰਧਰ ਦੇ ਕੇਸ ਵਾਲੀ, ਤੁਹਾਨੇ ਦੇਖਿਆ ਹੋਣਾ ਅੱਜ ਤੋਂ ਥੋੜ੍ਹੇ ਟਾਈਮ ਪਹਿਲਾਂ ਇੱਕ 9 ਸਾਲ ਦੇ ਬੱਚੇ ਨਾਲ ਹੋਇਆ ਸੀ, ਯਾਦ ਹੈ?
ਹਾਂਜੀ ਹਾਂਜੀ ਹਾਂਜੀ, ਉਹ ਵੀ ਉੱਥੇ ਹੋਏ ਸੀ।
ਉਦੋਂ ਇੱਕ ਚੀਜ਼ ਚੱਲ ਪਈ ਸੀ ਕਿ ਪ੍ਰਵਾਸੀ ਕੱਢ ਦੋ, ਕੱਢੋ, ਕਿ ਹੁਣ ਕੀ ਹੋਇਆ, ਹੁਣ ਕੀ ਕਰੋਗੇ?
ਹਾਂਜੀ, ਪ੍ਰਵਾਸੀ ਕੱਢ ਦੋ। ਹਾਂ <laughs> ਭਾਜੀ, ਇਹ ਮੁੱਦਾ ਕਿੱਥੇ ਹੋਰ ਜਾ, ਮੈਂ ਕਹੂੰਗਾ ਇੱਧਰ ਤੇ ਆਪਾਂ ਗੱਲ ਨਾ ਕਰੀਏ ਚੰਗਾ, ਬੈਟਰ ਹੈ ਅਗਰ ਨਾ ਕਰੀਏ ਤੇ।
ਗੱਲ ਨਾ ਕਰੀਏ ਜ਼ਿਆਦਾ ਵਧੀਆ, ਪਰ ਵੈਸੇ ਇੱਕ ਸੋਚਣ ਵਾਲੀ ਗੱਲ ਹੈ।
ਪਤਾ ਕੀ ਚੱਕਰ ਹੈ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਜਾਤ, ਕੋਈ ਪਾਤ, ਕੋਈ ਧਰਮ ਜਾਂ ਕੋਈ ਮੰਤ ਜਾਂ ਕਿਸੇ ਤਰੀਕੇ ਦਾ ਕੋਈ ਬੰਦਾ ਜਿਹਦੇ ਦਿਮਾਗ 'ਚ ਸ਼ੈਤਾਨ ਹੈ ਨਾ, ਉਹ ਕਿਸੇ ਦਾ ਮਿੱਤ ਨਹੀਂ ਹੈ।
ਬਿਲਕੁਲ।
ਉਹ ਕੋਈ ਨਾ ਤਾਂ ਉਹ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ ਹੈ।
ਬਿਲਕੁਲ।
ਉਹ ਕਿਸੇ ਵੀ ਜਾਤੀ, ਕਿਸੇ ਵੀ ਧਰਮ, ਕਿਸੇ ਪੰਥ ਤੋਂ ਹੋ ਸਕਦਾ ਹੈ।
ਬੰਦਾ ਕਹਿੰਦਾ ਇੱਕ ਮੱਛੀ ਮਾੜੀ ਹੋਵੇ ਨਾ, 99 ਮੱਛੀਆਂ ਮਾੜੀਆਂ ਨਹੀਂ ਹੁੰਦੀਆਂ, ਇੱਕੋ ਹੀ ਮਾੜੀ ਹੁੰਦੀ ਆ।
ਹਾਂਜੀ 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 ਹਾਂਜੀ। ਦੇਖੋ, ਜਿਹੜੀ ਕੌਮ ਦੇ ਬੰਦੇ ਨੇ ਵੱਡੀ ਵੱਡੀ ਗਲਤੀਆਂ ਕਰੀ, ਉਸ ਕੌਮਾਂ ਨੇ ਬਈ ਸ਼ਹਾਦਤਾਂ ਦੇ ਰੱਖੀਆਂ ਨੇ, ਬਲੀਆਂ ਦੇ ਰੱਖੀਆਂ ਨੇ, ਕੁਰਬਾਨੀਆਂ ਦੇ ਰੱਖੀਆਂ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਈਸਾਈ ਹੋਵੇ।
ਬਹੁਤ ਵੱਡੀਆਂ ਬਈ, ਬਹੁਤ ਵੱਡੀਆਂ, ਉਹਨਾਂ ਨੇ
ਕਿਹੜੀ ਜਾਤ, ਕਿਹੜਾ ਧਰਮ ਹੈ ਜਿਹਨੇ ਕੁਰਬਾਨੀ ਨਹੀਂ ਦਿੱਤੀ?
ਕੁਰਬਾਨੀ ਨਹੀਂ ਦਿੱਤੀ, ਬਿਲਕੁਲ।
ਹਰ ਕਿਸੇ ਨੇ ਜ਼ੁਲਮ ਵੀ ਸਹਿਆ, ਹਰ ਕਿਸੇ ਨੇ ਜ਼ੁਲਮ ਵੀ ਕੀਤਾ। ਮੈਂ ਇਹ ਨਹੀਂ ਕਹੂੰਗਾ ਉਹਨਾਂ ਨੇ ਜ਼ੁਲਮ ਨਹੀਂ ਕੀਤਾ। ਹਰ ਜਾਤੀ ਨੇ ਹਰ ਤਰੀਕੇ ਦਾ ਸਿਸਟਮ ਦੇਖਿਆ ਮੇਰੇ ਵੀਰ।
ਬਿਲਕੁਲ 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 ਬਿਲਕੁਲ।
ਜ਼ੁਲਮ ਕਰਨੇ ਵਾਲਾ ਵੀ ਇਨਸਾਨ ਥਾ, ਜ਼ੁਲਮ ਸਹਿਣ ਵਾਲਾ ਵੀ ਇਨਸਾਨ ਥਾ।
ਤੁਹਾਡੀ ਗੱਲ ਬਿਲਕੁਲ ਸਹੀ ਹੈ।
ਠੀਕ ਹੈ ਨਾ? ਮੈਂ ਤਾਂ ਇਹ ਕਹੂੰਗਾ, ਮੈਂ ਵੀਰੋ ਜਿੰਨੇ ਵੀ ਵੀਡੀਓ ਦੇਖ ਰਿਹਾ, ਮੈਂ ਸ਼ੇਅਰ ਕਰਨ ਨੂੰ ਤਾਂ ਕਹਿ ਰਿਹਾ, ਹੋ ਸਕਦਾ ਕੋਈ ਗੱਲਾਂ 'ਚ ਕੋਈ ਇਹੋ ਜਿਹੀ ਗੱਲ ਸਾਹਮਣੇ ਆ ਜਾਏ, ਕੋਈ ਮੇਰਾ ਵੀਰ ਮਾਈਂਡ ਬਣਾ ਰਿਹਾ ਹੋਵੇ ਆਪਣੇ ਸੁਸਾਈਡ ਦਾ। ਕਈ ਬੰਦੇ ਦੇਖੇ ਭਾਜੀ ਮੈਂ ਜਿਹੜੇ ਪੋਇਜ਼ਨ ਖਾ ਲੈਂਦੇ ਨੇ, ਕਈ ਬੰਦੇ ਦੇਖੇ ਜਿਹੜੇ ਫਾਹਾ ਲਾ ਲੈਂਦੇ ਨੇ, ਕਈ ਬੰਦੇ ਟ੍ਰੇਨ ਦੇ ਅੱਗੇ, ਟਰੱਕ ਦੇ ਅੰਦਰ ਅੱਗੇ, ਕੋਈ ਨਹਿਰ ਦੇ ਅੰਦਰ ਸੁਸਾਈਡ, ਕਿਸੇ ਦਰਿਆ ਦੇ ਅੰਦਰ, ਛੱਪੜ ਟੋਬੇ ਅੰਦਰ, ਕੋਈ ਬਿਲਡਿੰਗ ਤੋਂ ਸੁਸਾਈਡ ਕਰ ਜਾਂਦਾ, ਕੋਈ ਆਪਣੇ ਆਪ ਨੂੰ ਵਿਚਾਰਾ ਅੱਗ ਲਾ ਲੈਂਦਾ।
ਬਿਲਕੁਲ।
ਤਰ੍ਹਾਂ ਤਰ੍ਹਾਂ ਦੇ ਲੋਕ ਨਾ ਮਰਨ ਦੇ ਤਰੀਕੇ ਲੱਭਦੇ ਨੇ। ਪਰ ਉਹਨਾਂ ਨੂੰ ਇਹ ਦੱਸ, ਮੈਂ ਉਨ ਬੰਦਿਆਂ ਨੂੰ ਮੇਰਾ ਇਹ ਸਵਾਲ ਹੈ ਜਿਹੜੇ ਹੁਣ ਅੱਗੇ ਮਨ ਬਣਾ ਕੇ ਬੈਠੇ ਨੇ। ਮੈਂ ਮੰਨਦਾ ਜ਼ਿੰਦਗੀ ਦੇ ਅੰਦਰ ਇੱਕ ਮੋੜ ਇਹੋ ਜਿਹਾ ਆ ਜਾਂਦਾ ਦੁਨੀਆ ਦੇ ਅੰਦਰ ਕਿ ਬੰਦਾ ਲੱਗਦਾ ਕਿ ਮੌਤ ਤੋਂ ਵਧੀਆ ਕੋਈ ਹੱਲ ਨਹੀਂ, ਚਾਹੇ ਉਹ ਕਰਜ਼ਾਈ ਹੋ ਜਾਏ, ਚਾਹੇ ਬੀਬੀ ਬੇਵਫਾਈ ਜਾਂ ਘਰ ਵਾਲੀ ਬੇਵਫਾਈ ਕਰਦੇ, ਸਿਸਟਰ ਬੱਚੇ ਬੇਵਫਾਈ ਕਰਦੇ, ਜਾਂ ਆਪ ਘਰ ਵਾਲਾ ਬੇਵਫਾਈ ਕਰਦੇ, ਕੋਈ ਰਿਲੇਸ਼ਨਸ਼ਿਪ 'ਚ ਕੋਈ ਪੰਗਾ ਹੋ ਜਾਏ, ਠੀਕ ਹੈ, ਪਰ ਮੌਤ ਹੱਲ ਨਹੀਂ ਹੈ ਵੀਰੇ।
ਕੋਈ ਹੱਲ ਨਹੀਂ ਹੈਗਾ।
ਮੈਂ ਕਹੂੰਗਾ ਸੰਘਰਸ਼ ਕਰੋ, ਲੜੋ ਆਪਣੇ ਜੀਵਨ, ਜੀਵਨ ਬੜਾ ਅਨਮੋਲ ਹੈ, ਬੜਾ ਖੂਬਸੂਰਤ ਹੈ ਜੀਵਨ।
ਮਲਿਕ ਸਾਹਿਬ, ਮੈਂ ਤੁਹਾਡੀ ਗੱਲ ਅੱਗੇ ਜੋੜਦਾ। ਮੈਂ ਨਾ ਫਿਲਮ ਦੇਖ ਰਿਹਾ ਸੀ, ਉੱਥੇ ਇੱਕ ਗੱਲ ਕਹੀ ਸੀ, ਕਹਿੰਦਾ 100 ਮਰਨ ਦੇ ਤਰੀਕੇ ਮਿਲ ਜਾਂਦੇ ਨੇ, ਪਰ ਜੇ ਇੱਕ ਜੀਣ ਦਾ ਤਰੀਕਾ ਮਿਲ ਜੇ ਨਾ, ਕਹਿੰਦਾ ਜ਼ਿੰਦਗੀ ਸਵਾਰ ਦਿੰਦਾ ਬੰਦੇ ਨੂੰ, 100 ਮੌਤਾਂ ਤੋਂ ਦੂਰ ਲੈ ਜਾਂਦਾ।
ਸਰ, ਮੈਂ ਇੱਕ ਗੱਲ ਕਹੂੰ ਅੱਜ, ਹੁਣ ਮੇਰਾ ਨਾ ਗੱਲ ਮੇਰੀ ਅਧੂਰੀ ਰਹਿ ਗਈ ਸੀ। ਮੈਂ ਇੱਕ ਗੱਲ ਉਹਨਾਂ ਤੋਂ ਪੁੱਛਣਾ ਚਾਹੁੰਦਾ ਜਿਹੜੇ ਮੌਤ ਦੀ ਤਿਆਰੀ ਕਰ ਰਹੇ ਨੇ, ਜਿਹੜੇ ਮਰ ਗਏ ਉਹਨਾਂ ਨੇ ਕੀ ਹਾਸਿਲ ਕਰ ਲਿਆ?
ਬਿਲਕੁਲ।
ਕਿਸੇ ਦੀ ਬੋਡੀ ਨੂੰ ਕੁੱਤੇ ਖਾ ਗਏ, ਕਈ ਬੰਦਿਆਂ ਨੇ ਫਾਹਾ ਜੰਗਲ ਦੇ ਅੰਦਰ ਲੈ ਲਿਆ, ਅੱਜ ਵੀ ਕੰਕਾਲ ਬਣ ਕੇ ਉੱਥੇ ਲਮਕੇ ਪੜੇ, ਕਿਸੇ ਦੀ ਨਜ਼ਰ ਨਹੀਂ ਗਈ ਅੱਜ ਤੱਕ। ਕਈ ਬੰਦਿਆਂ ਨੇ ਆਪਣੇ ਘਰ ਨੂੰ ਨਾ ਦੱਸਣ ਕਾਰਨ ਗੱਡੀ ਸਮੇਤ ਆਪਣੇ ਆਪ ਨੂੰ ਨਹਿਰ ਦੇ ਅੰਦਰ ਪਾ ਲਿਆ, ਦਰਿਆ ਦੇ ਅੰਦਰ, ਛੱਪੜ ਦੇ ਅੰਦਰ, ਸਮੁੰਦਰ ਦੇ ਅੰਦਰ ਪਾ ਲਿਆ। ਕੀ ਹੋ ਗਿਆ? ਕੀ ਕਰ ਗਿਆ ਉਹ? ਕੁਛ ਨਹੀਂ ਕਰ ਗਿਆ ਉਹ, ਉਹ ਆਪਣਾ ਹੀ ਨੁਕਸਾਨ ਕਰ ਗਿਆ। ਅਗਰ ਉਹ ਸੰਘਰਸ਼ ਕਰਦਾ, ਲੜਦਾ ਜ਼ਿੰਦਗੀ ਨਾਲ, ਜ਼ਿੰਦਗੀ ਬੜੀ ਖੂਬਸੂਰਤ ਹੈ ਯਾਰ, ਇਹਨੂੰ ਇੱਕ ਵਾਰ ਜੀ ਕੇ ਦੇਖੋ ਚੰਗੀ ਤਰੀਕੇ ਨਾਲ, ਜ਼ਿੰਦਗੀ ਬਹੁਤ ਖੂਬਸੂਰਤ ਹੈ। ਭਾਜੀ, ਮੇਰੇ ਨਾਲ ਪੰਜ ਵੱਡੇ ਹਾਦਸੇ ਹੋਏ ਨੇ ਮੇਰੇ ਆਪ ਦੇ ਨਾਲ।
ਕੀ ਹੋ ਗਿਆ ਜੀ?
ਪਹਿਲੀ ਘਰ ਵਾਲੀ ਨੂੰ ਕੈਂਸਰ ਹੋਇਆ, ਉਹ ਮਰ ਗਈ। ਬੇਟੇ ਦੇ ਦਿਲ ਦੀ ਵਾਲ ਖਰਾਬ ਹੋਈ, ਚਲੋ ਬੇਟਾ ਮੇਰੇ ਨਾਲ ਹੈ, ਬਚ ਗਿਆ। ਡੈਡੀ ਮਰੇ ਮੇਰੇ, ਡੈਡੀ ਬਹੁਤ ਬਿਮਾਰੀਆਂ ਨਾਲ ਲੜ ਕੇ ਮਰੇ ਮੇਰੇ ਡੈਡੀ। ਫਿਰ ਮੇਰੀ ਦੂਜੀ ਮੈਰਿਜ ਹੋਈ, ਦੂਜੀ ਘਰ ਵਾਲੀ ਉਰੀ ਪਟਿਆਲੇ ਡਿਲੀਵਰੀ ਕੇਸ ਪੀੜਾ, ਫਿਰ ਉਹ ਮਰੀ। ਹੁਣ ਮੇਰੀ ਤੀਜੀ ਮੈਰਿਜ ਹੈ ਭਾਜੀ, ਔਰ 31 ਸਾਲ ਲਗਾਤਾਰ ਕਿਰਾਏ ਤੇ ਰਿਹਾ, ਨਾ ਕੋਈ ਖਾਣ ਦਾ ਸਰੋਸ ਤੀ, ਨਾ ਕਮਾਉਣ ਦਾ ਸੋਰਸ ਤੀ, ਕੱਲਾ ਤੇ ਕੱਲਾ ਇੱਕ ਨਹਿਰ, ਔਰ ਨਹਿਰ ਤੋਂ ਇਲਾਵਾ ਕੋਈ ਨਹੀਂ। ਉਹ ਰੱਬ ਤੀ ਔਰ ਇਹ ਜਿਹੜਾ ਸਮਾਜ ਸਾਡਾ ਵੀਡੀਓ ਦੇਖ ਰਿਹਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਬਾਈ ਜੀ, ਮੇਰੇ ਸਾਹਮਣੇ ਵੀ ਕਈ ਮੌਕੇ ਆਏ ਕਿ ਮੈਂ ਸੁਸਾਈਡ ਕਰ ਲੂੰ, ਪਰ ਮੈਂ ਬੁਜ਼ਦਿਲ ਨਹੀਂ ਹਾਂ। ਮੈਂ ਕਹਿੰਦਾ, ਮੈਂ ਤਾਂ ਇੱਕ ਗੱਲ ਕਹੂੰਗਾ ਕਿ ਸੁਸਾਈਡ ਹਮੇਸ਼ਾ ਬੁਜ਼ਦਿਲ ਕਰਦੇ ਨੇ। ਖਾਨਦਾਨੀ ਬੰਦਾ ਕਦੇ ਸੁਸਾਈਡ ਨਹੀਂ ਕਰੇਗਾ, ਉਹ ਕਦੇ ਕਲੰਕ ਨਹੀਂ ਲਾਏਗਾ ਆਪਣੇ ਪਰਿਵਾਰ, ਆਪਣੇ ਵੰਸ਼ ਦੇ ਉੱਪਰ ਕਿ ਬਈ ਸੁਸਾਈਡ ਕਰਕੇ। ਮੈਂਨੇ ਕਈ ਪਰਿਵਾਰ ਐਸੇ ਦੇਖੇ ਜਿਨ੍ਹਾਂ ਦਾ ਵੰਸ਼ ਖਤਮ ਹੋ ਗਿਆ, ਕੱਲਾ ਕੱਲਾ ਮੁੰਡਾ ਸੁਸਾਈਡ ਕਰ ਗਿਆ। ਭਾਜੀ, ਅਗਰ ਮੈਂ ਵੀ ਉਸ ਟਾਈਮ ਸੁਸਾਈਡ ਕਰ ਜਾਂਦਾ, ਮੇਰੇ ਨਾਲ ਜਦ ਪਹਿਲਾ ਹਾਦਸਾ ਹੋਇਆ ਸੀ, ਮੈਂ ਆਪਣੀ ਗਰੀਬੀ ਨੂੰ ਦੇਖ ਕੇ, ਆਪਣੇ ਘਰ ਪਰਿਵਾਰ ਨੂੰ ਦੇਖ ਕੇ ਹਿੰਮਤ ਹਾਰ ਜਾਂਦਾ, ਸੁਸਾਈਡ ਕਰ ਜਾਂਦਾ, ਮੇਰਾ ਵੰਸ਼ ਤਾਂ ਉਰੇ ਹੀ ਖਤਮ ਹੋ ਗਿਆ ਸੀ।
ਖਤਮ ਸੀ।
ਖਤਮ ਸੀ ਨਾ।
ਔਰ ਕਈ ਮਾਵਾਂ ਅੱਜ ਵੀ ਆਪਣੀ ਕੋਖ ਪੀਟਦੇ ਨੇ, ਜਿਨ੍ਹਾਂ ਨੇ ਕਿਸੇ ਨੂੰ ਤਾਂ ਵਿਚਾਰੇ ਨੂੰ 16-16, 20-20 ਸਾਲ, 25-25 ਸਾਲ ਬਾਅਦ ਬੱਚਾ ਹੋਇਆ ਔਰ ਉਹ ਵੱਡਾ, ਉਸ ਤੋਂ ਬਾਅਦ ਉਹਨੇ ਸੁਸਾਈਡ ਕਰ ਲਿਆ। ਸੋਚੋ, ਇੱਕ ਵੱਡੇ ਸਟਾਰ ਦਾ ਨਾਮ ਲੈ ਰਿਹਾ, ਸਿੱਧੂ ਮੂਸੇਵਾਲਾ, ਜੇ ਨਾ ਹੁਣ ਉਹਦਾ ਦੂਜਾ ਭਰਾ ਪੈਦਾ ਹੁੰਦਾ,
ਖਤਮ ਸੀ,
ਵੰਸ਼ ਖਤਮ ਹੋ ਗਿਆ। ਤੇ ਦੇਖੋ ਪਰਿਵਾਰ ਦੀ ਮੈਂ ਉਹਨੂੰ ਸਲੂਟ ਕਰਦਾ, ਉਹਨਾਂ ਦੇ ਪਰਿਵਾਰ ਨੂੰ ਵਿਚਾਰਿਆਂ ਨੂੰ, ਹਿੰਮਤ ਕੀਤੀ, ਇੱਕ ਬੱਚਾ ਫਿਰ ਦੁਬਾਰਾ ਉਹਨੇ ਕਰ ਲਿਆ, ਸਮਝ ਗਏ?
ਬਿਲਕੁਲ।
ਤੇ ਜ਼ਿੰਦਗੀ ਚਲੋ ਉਹਦੇ ਨਾਲ ਤਾਂ ਵਿਚਾਰੇ ਨਾਲ ਹਾਦਸਾ ਹੋ ਗਿਆ, ਉਹ ਤਾਂ ਜ਼ਿੰਦਗੀ ਜੀਣਾ ਚਾਹੁੰਦਾ ਸੀ।
ਜੀਣਾ ਚਾਹੁੰਦਾ ਸੀ।
ਪਰ ਮੈਂ ਤੁਹਾਨੂੰ ਕਹਿ ਰਿਹਾ, ਤੁਹਾਡਾ ਜੀਵਨ ਬੜਾ ਅਨਮੋਲ ਹੈ, ਇਹਨੂੰ ਨਾ ਗਵਾਓ।
ਤੁਸੀਂ ਮਲਿਕ ਸਾਹਿਬ ਕਿਹਾ ਜੀਵਨ ਅਨਮੋਲ ਹੈ, ਚਲੋ ਕੁਝ ਬੰਦੇ ਤਾਂ ਸੁਸਾਈਡਾਂ ਕਰ ਲੈਂਦੇ ਨੇ, ਕੁਝ ਟੂਣੇ ਟੋਟਕਿਆਂ ਦੇ ਨਹੀਂ ਸ਼ਿਕਾਰ ਹੋ ਜਾਂਦੇ, ਜਿਵੇਂ ਨਹਿਰਾਂ 'ਚ ਬੜੇ ਕਹਿੰਦੇ ਲਾਸ਼ਾਂ ਮਿਲਦੀਆਂ।
ਬਹੁਤ ਭਾਜੀ ਇੱਕ ਗੱਲ ਦੱਸਾਂ ਮੈਂ, ਦੁਨੀਆ ਦੇ ਅੰਦਰ ਇਹੋ ਜਿਹੇ ਇਹੋ ਜਿਹੇ ਕਾਂਡ ਚੱਲ ਰਹੇ ਨੇ, ਅਗਰ ਉਹਨਾਂ ਨੂੰ ਉਜਾਗਰ ਕਰ ਦਈਏ ਨਾ, ਮੈਂ ਕਹਿ ਰਿਹਾ ਦੁਨੀਆ ਹੱਕੀ ਬੱਕੀ ਰਹਿ ਜਾਏ। ਨਿੱਕੇ ਨਿੱਕੇ ਬੱਚੇ 1-1 ਸਾਲ ਦੇ, 2-2 ਸਾਲ ਦੇ ਨਿਆਣੇ ਨੂੰ ਮਾਰ ਮਾਰ ਕੇ, ਟੋਟੇ ਕਰ ਕਰਕੇ ਨਹਿਰ 'ਚ ਢਾਲੇ ਕਰ ਕਰਕੇ ਸੁੱਟਦੇ ਨੇ। ਦੱਸੋ, ਲਿਫਾਫੇ ਦੇ ਅੰਦਰ ਉਹਨਾਂ ਦੇ ਉੱਪਰ ਸਿੰਦੂਰ, ਪਤਾ ਨਹੀਂ ਕੀ ਕੀ ਸਮਾਨ, ਚੂੜੀਆਂ, ਬੜਾ ਸਮਾਨ ਬੰਨ੍ਹ ਕੇ ਉਹਨੂੰ ਮੁਰਗੇ ਮਰ ਗਏ ਮਰੇ ਹੋਏ ਬੱਚਿਆਂ ਨੂੰ ਐ ਛੱਡ ਦਿੰਦੇ ਨੇ ਅੰਦਰ। ਜੀ ਮੇਰੇ ਕੋਲ ਵੀਡੀਓ ਨੇ ਭਾਜੀ, ਫੋਟੋਆਂ ਨੇ, ਮੈਂ ਤਾਂ ਸਾਰਾ ਸਬੂਤ ਇਕੱਠਾ, ਪਤਾ ਕੀ ਚੱਕਰ, ਕਿਉਂਕਿ ਨਾ ਮੈਂ ਸਬੂਤ ਸਾਰੇ ਇਕੱਠੇ ਕਰ ਰੱਖੇ ਨੇ।
ਤੁਸੀਂ ਦੇਖਿਆ ਕਦੇ?
ਮੈਂ ਹਵਾਈ ਫਾਇਰ ਨਹੀਂ ਕਰਦਾ ਕਿ ਮੈਂ ਕਹਿ ਤਾ ਉੱਥੇ ਬੰਬ ਪਏ ਨੇ, ਉੱਥੇ ਗੱਡੀਆਂ ਪਈਆਂ ਨੇ, ਮੋਟਰਸਾਈਕਲ ਪਈਆਂ ਨੇ, ਨਹਿਰ ਦੇ ਅੰਦਰ ਬੜੇ ਰਾਜ ਦਫਨ ਨੇ। ਮੇਰੇ ਕੋਲ ਸਬੂਤ ਹੈ।